ਧਾਰਮਿਕ ਸ਼ਖਸੀਅਤ ਨੇ ਜਿਹੜੇ ਪੂਰੇ ਚੜ੍ਹਦੀ ਕਲਾ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦਾ ਜਦੋਂ ਨਾਂ ਆਉਂਦਾ, ਉਹ ਸਾਰੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਮੰਨਦੇ ਨੇ। ਇਸ ਕਰਕੇ ਜਿਹੜੇ ਪੰਥ ਦੇ ਵਿੱਚ ਫੁੱਟ ਪਾਓ ਨੀਤੀ ਆ, ਬਾਦਲ ਧੜੇ ਨੇ ਤੋਰੀ ਹੋਈ, ਸ਼੍ਰੋਮਣੀ ਕਮੇਟੀ ਨੇ ਤੋਰੀ ਹੋਈ, ਇਹ ਪੰਥ ਸਾਰਾ ਇਕੱਤਰ ਹੋ ਕੇ ਇੱਕ ਧੜਾ ਨਹੀਂ ਸਾਥੋਂ ਲੋਟ ਆ ਰਿਹਾ, ਉਹੀ ਵਾਰ-ਵਾਰ ਸਾਨੂੰ ਖਰਾਬ ਕਰੀ ਜਾ ਰਹੇ ਨੇ। ਇਸ ਕਰਕੇ ਸਖਤ ਸਟੈਂਡ ਲੈ ਕੇ ਉੱਥੇ ਜੇ ਸ਼੍ਰੋਮਣੀ ਕਮੇਟੀ ਦਾ ਸਾਰਿਆਂ ਨੂੰ ਧਿਰਾਂ ਨੂੰ ਇੱਕ ਆਵਾਜ਼ ਬੁਲੰਦ ਕਰਨੀ ਚਾਹੀਦੀ ਆ ਵੀ ਜੇ ਤਾਂ ਉਹ ਦੋ ਮਹੀਨਿਆਂ ਦੇ ਅੰਦਰ ਅੰਦਰ ਇਲੈਕਸ਼ਨ ਕਰਾਉਂਦੇ ਨੇ, ਸ਼੍ਰੋਮਣੀ ਕਮੇਟੀ ਦੀ ਤੇਰਾਂ ਸਾਲ ਹੋ ਗਏ, ਤਾਂ ਇਲੈਕਸ਼ਨ ਕਰਾਓ, ਨਹੀਂ ਉਹਨਾਂ ਜੇ ਦੋ ਮਹੀਨਿਆਂ ਤੋਂ ਪਹਿਲਾਂ ਪਹਿਲਾਂ ਉਹ ਇਲੈਕਸ਼ਨ ਹੋ ਜਾਂਦੀ ਆ ਠੀਕ ਆ, ਨਹੀਂ ਫਿਰ ਉਸ ਤੋਂ ਬਾਅਦ ਜਿਹੜੀਆਂ ਜਥੇਬੰਦੀਆਂ ਨੇ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਇਹਨਾਂ ਨੂੰ ਕੁੱਟ ਕੇ, ਜਿਵੇਂ ਨਰਾਣੂ ਮਹੰਤ ਤੋਂ ਗੁਰਦੁਆਰੇ ਖੋਹੇ ਸੀ, ਇਸੇ ਤਰ੍ਹਾਂ ਕੁੱਟ ਕੇ ਬਾਦਲ ਕਿਆਂ ਨੂੰ ਉੱਥੋਂ ਕੱਢਣਾ ਚਾਹੀਦਾ। ਵਧੀਆ ਜਥੇਦਾਰ ਜਿਹੜੇ ਨਿਹੰਗ ਸਿੰਘ ਫੌਜ ਬੈਠੇ, ਜਿੰਨਾ ਚਿਰ ਭਾਈ ਜਗਤਾਰ ਸਿੰਘ ਨਹੀਂ ਆਉਂਦਾ, ਹਵਾਰਾ ਨਹੀਂ ਬਾਹਰ ਆਉਂਦੇ, ਓਨਾ ਚਿਰ ਨਿਯੁਕਤੀ ਜਥੇਦਾਰ ਦੀ ਹੋਣੀ ਚਾਹੀਦੀ ਆ।